ਹਾਂਜੀ ਬਾਈ ਜੀ, ਅਸੀਂ ਆਹ ਢਾਬੇ ਤੇ ਖੜੇ ਸੀਗੇ, ਰੋਟੀ ਪਾਣੀ ਖਾਧਾ ਇਹਨਾਂ ਦਾ। ਬਹੁਤ ਵਧੀਆ ਰੋਟੀ ਪਾਣੀ ਆ। ਇੱਕ ਸੌ ਵੀਹ ਰੁਪਈਆਂ ਦੀ ਥਾਲੀ ਆ ਆਹ। ਸਮਾਨ ਦੇਖ ਲਓ ਤੁਸੀਂ ਕਿੰਨਾ ਕੁਛ ਆ ਨਾਲ, ਤੇ ਦੋ ਤਿੰਨ ਲੀਟਰ ਦਾ ਲੱਸੀ ਦਿੰਦੇ ਨੇ ਨਾਲ ਇਹ। ਆਹ ਦੇਖ ਲਓ, ਦੋ ਜੱਗ ਭਰ ਕੇ, ਤਿੰਨ, ਜਿੰਨੇ ਮਰਜ਼ੀ ਪੀਓ। ਬਹੁਤ ਵਧੀਆ ਲੱਗਿਆ ਖਾਣਾ ਪਾਣੀ ਇਹਨਾਂ ਦਾ। ਜਰੂਰ ਖੜ ਕੇ ਜਾਇਆ ਕਰੋ ਜਿਹੜਾ ਬਾਈ ਇੱਧਰ ਨੂੰ ਕੋਈ ਆਉਂਦਾ। ਆਪਣੇ ਰਾਜਕੋਟ ਤੋਂ ਮੋਰਬੀ ਵਾਲੇ ਰੋਡ ਤੇ ਆਏ, ਰਾਜਕੋਟ ਤੋਂ ਪੰਦਰਾਂ ਕਿਲੋਮੀਟਰ ਪਹਿਲਾਂ ਢਾਬਾ। ਚਾਹ ਪਾਣੀ ਵੀ ਬਹੁਤ ਵਧੀਆ, ਪਾਰਕਿੰਗ ਦੀ ਸੁਵਿਧਾ ਵਧੀਆ। ਹੋਟਲ ਆ ਇਹ, ਰਾਜਸਥਾਨੀਆਂ ਦਾ ਹੋਟਲ ਆ, ਬਹੁਤ ਵਧੀਆ ਹੋਟਲ ਆ। ਸਾਰੀ ਸਹੂਲਤਾਂ, ਨਹਾਉਣ ਧੋਣ ਦੀ ਵਧੀਆ ਜੁਗਾੜ ਬਣਿਆ ਸਾਰਾ ਕੋਈ। ਨਾਈ ਹੈਗੇ ਨੇ ਉਰੇ, ਜਿੰਨੇ ਵੀ ਦੁਕਾਨਾਂ ਨੇ ਮੋਬਾਈਲਾਂ ਵਾਲਾ, ਸਾਰੇ ਜਣੀ ਸੁਵਿਧਾ ਉਰੇ ਹੈਗੀ ਆ। ਹੋਟਲ ਵਾਲਾ ਬਾਈ ਦੱਸਦਾ ਸੀ, ਕਹਿੰਦਾ ਡਰਾਈਵਰਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ ਕੋਈ, ਕਹਿੰਦਾ ਆਪਾਂ ਵੀ ਸਾਰਾ ਕੁਝ ਮਿਲਦਾ ਉਰੇ ਆਪਣੇ, ਜਿਹੜੀ ਵੀ ਚੀਜ਼ ਚਾਹੀਦੀ ਆ। ਜ਼ਰੂਰ ਬਾਈ ਆਪਣਾ ਖੜ ਕੇ ਜਾਇਆ ਕਰੋ ਜਿਹੜਾ ਬਾਈ ਇੱਧਰ ਨੂੰ ਆਉਂਦਾ ਕੋਈ, ਰਾਜਕੋਟ ਨੂੰ ਆਉਂਦਾ। ਰਾਜਕੋਟ ਤੋਂ ਪੰਦਰਾਂ ਕਿਲੋਮੀਟਰ ਪਹਿਲਾਂ ਇਹ ਮੋਰਬੀ ਵਾਲੇ ਰੋਡ ਤੇ ਰਾਜਸਥਾਨੀ ਦਾ ਢਾਬਾ, ਬਹੁਤ ਵਧੀਆ ਢਾਬਾ ਬਾਈ ਇਹ। ਜ਼ਰੂਰ ਖੜ ਕੇ ਜਾਓ ਇੱਕ ਅੱਧੀ ਵਾਰ ਜਿਹਨੇ ਵੀ ਆਉਣਾ ਬਾਈ ਨੇ, ਤੇ ਵੀਡੀਓ ਸ਼ੇਅਰ ਕਰ ਦਿਓ ਬਾਈ ਅੱਗੇ, ਸਾਰਿਆਂ ਨੂੰ ਪਤਾ ਲੱਗ ਜਵੇ। ਇਹ ਹੋਟਲ ਵਾਲੇ ਬਾਈ ਨੇ ਕਿਹਾ ਸੀਗਾ।